ਸਾਰਿਆਂ ਨੂੰ, ਤੇ ਤੁਸੀਂ ਦੇਖ ਰਹੇ ਹੋ ਸਾਡਾ YouTube channel, ਤੇ ਅੱਜ ਦੀ ਸਾਡੀ ਵੀਡੀਓ ਹੋਣ ਜਾ ਰਹੀ ਹੈ ਕਿ ਇੱਕੀ ਦਿਨ ਦਾ ਆਪਾਂ ਲਿਆ ਸੀ ਚੈਲੰਜ ਫਿਟਨੈਸ ਦਾ, ਤੇ ਫਿਟਨੈਸ ਦਾ ਚੈਲੰਜ ਸਾਡਾ ਹੋ ਗਿਆ ਪੂਰਾ। ਰਿਜ਼ਲਟ ਤੁਹਾਡੇ ਸਾਹਮਣੇ ਹੈ। ਡਰੈਸ ਵੀ ਉਹ ਰਹਿਣ ਦਿੱਤੀ ਮੈਂ, ਕੋਈ ਚੇਂਜ ਨਹੀਂ ਕੀਤਾ, ਤੇ ਕੰਪੇਅਰ ਕਰ ਸਕਦੇ ਪਹਿਲੀ ਵੀਡੀਓ ਜਾਂ ਫੋਟੋ ਦੇ ਨਾਲ। ਤੇ ਇੱਕੀ ਦਿਨ ਦੇ ਚੈਲੰਜ ਵਿੱਚ ਸਾਡੇ ਕੋਲ ਇੱਕ ਗਲਤੀ ਵੀ ਹੋ ਗਈ ਹੈ। ਗਲਤੀ ਐਦਾਂ ਕਿ ਆਪਾਂ ਟਾਈਮ ਨਹੀਂ ਨੋਟ ਕੀਤਾ, ਤੇ ਫਿਰ ਵੀ YouTube ਦੀ ਹਿਸਟਰੀ ਦੇ ਹਿਸਾਬ ਨਾਲ ਸਾਨੂੰ ਤਿੰਨ ਹਫ਼ਤੇ ਹੋ ਗਏ ਆ ਪੂਰੇ, ਇੱਕੀ ਜਾਂ ਬਾਈ ਦਿਨ ਹੋ ਗਏ ਸਾਡੇ ਵੱਧ ਤੋਂ ਵੱਧ। ਤੇ ਰੂਟੀਨ ਦੀ ਆਪਾਂ ਗੱਲ ਕਰੀ ਤੇ ਰੂਟੀਨ ਸਾਡੀ ਇਸ ਤਰ੍ਹਾਂ ਰਹਿਣੀ ਸੀ ਕਿ ਇੱਕੀ ਦਿਨਾਂ ਵਿੱਚੋਂ ਸਿਰਫ ਡਿਊਟੀ ਕਾਰਨ ਸਿਰਫ ਦਸ ਦਿਨ ਮੇਰੇ ਕੋਲ ਦੌੜ ਲੱਗਣੀ ਸੀ, ਤੇ ਦਸਾਂ 'ਚੋਂ ਵੀ ਪੈ ਗਿਆ ਮੀਂਹ, ਤੇ ਸਿਰਫ ਪੰਜ ਦਿਨ, ਤੇ ਬਾਕੀ ਸਾਡਾ ਮੇਨ ਐਕਸਰਸਾਈਜ਼ ਡੰਬਲ ਦਾ ਇਹ ਕੰਮ ਸਾਡਾ ਸੌ ਪਰਸੈਂਟ ਰਿਹਾ ਪੂਰਾ, ਤੇ ਇਸ ਕਾਰਨ ਮੈਨੂੰ ਨਤੀਜਾ ਮਿਲਿਆ ਬਹੁਤ ਵਧੀਆ। ਜ਼ਿਆਦਾ ਖਲਾਰਾ ਨਹੀਂ ਪਾਉਣਾ, ਤੇ ਨਤੀਜਾ ਮਤਲਬ ਬਹੁਤ ਜ਼ਿਆਦਾ ਵਧੀਆ ਨਹੀਂ ਮਿਲਿਆ। ਬਾਹਰੋਂ ਵੇਖੀਏ ਤਾਂ ਠੀਕ ਆ, ਪੰਪ ਹੋਈ ਬੋਡੀ, ਤੇ ਅੰਦਰੋਂ ਮੈਨੂੰ ਐਨਰਜੀ ਬਹੁਤ ਜ਼ਿਆਦਾ ਬੂਸਟ ਹੋਈ ਆ। ਐਕਸਰਸਾਈਜ਼ ਕਰਨ ਲੱਗਿਆ ਵੀ ਅੱਗੇ ਨਾਲ ਵੱਧ ਮੈਂ ਚੱਕ ਲੈਣਾ ਜੋ ਵੀ ਹੈਗਾ ਹਿਸਾਬ ਕਿਤਾਬ। ਤੇ ਜੇ ਪੁਰਾਣੀ ਫੋਟੋ ਮੈਨੂੰ ਐਡੀਟਿੰਗ ਕਰਨੀ ਆ ਗਈ ਤੇ ਵਿੱਚ ਤੁਹਾਨੂੰ ਲਾ ਦੂੰਗਾ ਤੇ ਨਵੀਂ ਵੀ ਲਾ ਦੂੰਗਾ। ਬਾਕੀ ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾ ਵਧੀਆ ਲੱਗੇ ਡਿਸਲਾਈਕ ਵੀ ਕਰ ਲਓ, ਵਧੀਆ ਲੱਗੇ ਲਾਈਕ ਕਰ ਲਓ। ਧੰਨਵਾਦ ਜੀ।